ਬਣਾ ਚੁੱਕੋ ਤੇ ਆਪਣੀ ਲਾਈਫ ਨੂੰ ਸਾਫ਼ ਸੁਥਰਾ ਰਜਿਸਟਰੀ ਕਰਾ ਕੇ ਤੇ ਕੱਲ ਨੂੰ ਮੈਨੂੰ ਇੱਥੋਂ ਧੱਕੇ ਮਾਰ ਕੇ ਕੱਢ ਦੂਗਾ ਮੇਰੇ ਸਾਈਨ ਕਰਾ ਕੇ।
ਹਾਂਜੀ।
ਨੀਅਰ ਬਾਏ ਦੇ ਆ ਪਿੰਡਾਂ ਵਿਲੇਜਸ ਦੇ ਵਿੱਚ। ਵਾਰੀ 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 ਕੋਟਲੀ ਆ। ਬਿਲਕੁਲ ਜੀ, ਬੱਚਿਆਂ ਨੂੰ ਅਸੀਂ ਟ੍ਰੈਫਿਕ ਦੇ ਨਿਯਮਾਂ ਬਾਰੇ ਜਾਣੂ ਕਰਵਾਇਆ ਵਾ, ਜਿਹੜਾ ਵੂਮਨ ਹੈਲਪ ਡੈਸਕ ਆ ਉਹਦੇ ਬਾਰੇ ਜਾਣੂ ਕਰਵਾਇਆ ਵਾ, ਲਾ ਐਨਫੋਰਸਮੈਂਟ ਏਜੰਸੀ ਦੇ ਕੰਮਾਂ ਤੋਂ ਜਾਣੂ ਕਰਵਾਇਆ ਵਾ, ਥਾਣੇ ਦੇ ਕੰਮਕਾਜ ਤੋਂ ਜਾਣੂ ਕਰਵਾਇਆ ਵਾ। ਉਹਨਾਂ ਨੂੰ ਮਿਹਨਤ ਨਾਲ ਪੜ੍ਹਾਈ ਕਰਨ ਤੇ ਉੱਚੇ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਕੀਤਾ ਵਾ ਤੇ ਉਹਨਾਂ ਤੋਂ ਕਾਨੂੰਨ ਦੇ ਵਿੱਚ ਹੈਲਪ ਲੈਣ ਲਈ, ਉਹਨਾਂ ਦੀ ਹੈਲਪ ਲੈਣ ਵਾਸਤੇ ਉਹਨਾਂ ਨੂੰ ਅਸੀਂ ਪ੍ਰੇਰਿਤ ਕੀਤਾ ਵਾ ਤੇ ਕਾਨੂੰਨ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ ਵਾ। ਤੇ ਸਪੈਸ਼ਲੀ ਬਹੁਤ ਜ਼ਿਆਦਾ ਪਿੰਡਾਂ ਤੋਂ ਇਹ ਬੱਚੇ ਆਏ ਆ ਤੇ ਉਹਨਾਂ ਨੇ ਸਾਡੇ ਨਾਲ ਪ੍ਰਣ ਕੀਤਾ ਵਾ ਕਿ ਅਸੀਂ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਜਿਹੜੀਆਂ ਵਾ ਉਹਨਾਂ ਦੇ ਮੁਤਾਬਕ ਅ, ਨਸ਼ਿਆਂ ਤੋਂ ਵੀ ਜਾਗਰੂਕ ਕਰਾਂਗੇ ਆਪਣੇ ਸਰਕਲ ਨੂੰ, ਕ੍ਰਾਈਮ ਤੋਂ ਵੀ ਜਾਗਰੂਕ ਕਰਾਂਗੇ ਤੇ ਟ੍ਰੈਫਿਕ ਨਿਯਮਾਂ ਤੋਂ ਵੀ ਜਾਗਰੂਕ ਕਰਾਂਗੇ।
ਹੋਰ ਸਰ, ਉਹਨਾਂ ਨੂੰ ਹੋਰ ਕੀ ਮਤਲਬ ਹੋਰ ਕੀ ਬਾਰੇ ਕੀ ਸਮਝਾਇਆ, ਮਤਲਬ ਕਿ ਬਾਰੇ ਕਿ ਕੋਈ ਹੈਲਪ ਲੈਣਾ?
ਉਹਨਾਂ ਨੂੰ ਇਹੋ ਗੱਲ ਕਹੀ ਆ ਕਿ ਬੱਚੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਕ੍ਰਿਮੀਨਲ ਗਤੀਵਿਧੀਆਂ ਤੋਂ ਦੂਰ ਰਹੋ ਤੇ ਅ, ਕਾਨੂੰਨ ਦੇ ਮੁਤਾਬਕ ਜਿਹੜਾ ਵਾ ਉਹ ਆਪਣੀ ਜ਼ਿੰਦਗੀ ਜੀਵੋ ਤੇ ਜਿਹੜੀਆਂ ਪੇਚੀਦਗੀਆਂ ਵਾ, ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਤੋਂ ਦੂਰ ਰਹੋ ਤਾਂ ਕਿ ਤੁਸੀਂ ਪੜ੍ਹਾਈ ਕਰਕੇ ਤੇ ਆਪਣੀ ਜ਼ਿੰਦਗੀ ਦੇ ਉੱਚੇ ਮੁਕਾਮ ਹਾਸਲ ਕਰ ਸਕੋ।
ਉਹ ਬੱਚੇ ਲੈ ਕੇ ਆਏ ਥਾਣੇ, ਇਹਨਾਂ ਨੂੰ ਮਤਲਬ ਕੋਈ ਘਬਰਾਏ ਡਰੇ ਨਹੀਂ ਕਿਸੇ ਗੱਲ ਤੋਂ?
ਨਹੀਂ ਸਰ, ਕਿਸੇ ਗੱਲ ਤੋਂ ਨਹੀਂ ਡਰੇ। ਸੋ ਅਸੀਂ ਇਹਨਾਂ ਨੂੰ ਅੱਜ ਵਿਜ਼ਿਟ ਕਰਾਇਆ। ਅਸੀਂ ਅ, ਗੁਰੂ ਕਲਗੀਧਰ ਸਕੂਲ ਅੰਬ ਕੋਟਲੀ ਉਹ ਵਾਲੀ ਬ੍ਰਾਂਚ ਤੋਂ ਹੀ ਵਿਜ਼ਿਟ ਕੀਤਾ ਆ POLICE STATION. ਬੱਚਿਆਂ ਨੂੰ ਸਰ ਅ, ਸਰ ਨੇ, ਐਸਐਚਓ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿੰਨੇ ਵੀ ਰਾਈਟ ਡਿਊਟੀਆਂ ਆ ਐਂਡ ਕ੍ਰਾਈਮ ਬਾਰੇ ਵਧੀਆ ਨੌਲੇਜ ਦਿੱਤੀ ਬੱਚਿਆਂ ਨੂੰ। ਐਂਡ ਜ਼ਰੂਰੀ ਸੀ, ਆਪਾਂ ਬੁੱਕਸ ਤੋਂ ਉਹਨਾਂ ਨੂੰ ਨੌਲੇਜ ਦਿੰਦੇ ਆ, ਉਹਨਾਂ ਨੇ ਖੁਦ ਓਰੀਜਨਲ ਦੇ ਵਿੱਚ ਆਣ ਕੇ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਕਿ ਕੀ ਇਹਦੇ ਇਫੈਕਟ ਹੁੰਦੇ ਨੇ। ਸੋ I hope ਕਿ ਇਨ ਫਿਊਚਰ ਬੱਚੇ ਕਾਫੀ ਅਵੇਅਰ ਹੋਣਗੇ ਇਸ ਚੀਜ਼ ਤੋਂ। ਐਂਡ ਸਪੈਸ਼ਲੀ ਉਹਨਾਂ ਨੇ ਗਰਲਸ ਨੂੰ ਨੰਬਰ ਦਿੱਤਾ, ਹੈਲਪਲਾਈਨ ਨੰਬਰ, ਜਿੱਥੇ ਉਹ ਕੋਈ ਵੀ ਪ੍ਰੋਬਲਮ ਹੋਗੀ ਉਹ ਕਾਲ ਕਰਕੇ ਦੱਸ ਸਕਦੀਆਂ ਨੇ। ਸੋ ਇਹ ਬਹੁਤ ਵਧੀਆ, ਬਹੁਤ ਫਾਇਦੇਮੰਦ ਇਹ ਰਿਹਾ ਵਿਜ਼ਿਟ। I hope ਕਿ ਬੱਚੇ ਫਿਊਚਰ 'ਚ ਇਹਦਾ ਕਾਫੀ ਬੈਨੀਫਿਟ ਲੈਣਗੇ। Thank you.
ਸ਼ੁਭ ਨਾਮ ਆਪਣਾ?
ਅ, ਮੇਰਾ ਨਾਮ ਖੁਸ਼ਪ੍ਰੀਤ ਕੌਰ ਆ ਤੇ ਅੱਗੇ
ਅੱਜ ਤੁਸੀਂ ਥਾਣੇ ਆਏ ਹੋ, ਸਾਨੂੰ ਅੱਜ ਤੁਹਾਨੂੰ ਕੀ ਸਮਝਾਇਆ ਅੱਜ ਇਸ ਬਾਰੇ?
ਉਹਨਾਂ ਨੇ ਸਾਨੂੰ ਸਾਡੀ ਸਟੱਡੀ ਵਿੱਚ ਫੋਕਸ ਕਰਨ ਲਈ ਬਹੁਤ ਕੁਝ ਸਮਝਾਇਆ ਵਾ। ਗਰਲਸ ਦੀ ਹੈਲਪ ਕਰਨ ਲਈ ਜਿਹੜਾ ਸਾਨੂੰ ਨੰਬਰ ਦਿੱਤਾ ਗਿਆ ਵਾ ਇੱਕ ਇੱਕ ਦੋ, ਉਹਦੇ ਬਾਰੇ ਦੱਸਿਆ ਵਾ ਕਿ ਜੇਕਰ ਕੋਈ ਵੀ ਸਾਨੂੰ ਪ੍ਰੋਬਲਮ ਹੁੰਦੀ ਆ ਤਾਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਸਕਦੇ ਹਾਂ ਤੇ ਬਹੁਤ ਵਧੀਆ ਲੱਗਾ।
ਤੁਹਾਨੂੰ ਕੀ ਲੱਗਾ, ਵਧੀਆ ਰਿਹਾ ਸਾਡਾ ਥਾਣੇ
ਕੋਈ ਤੁਹਾਨੂੰ ਆਉਣ ਨਾਲ ਤੁਹਾਨੂੰ ਕੋਈ ਡਰ ਤਾਂ ਨਹੀਂ? ਥਾਣੇ ਤੇ ਆਏ, ਤੁਹਾਨੂੰ ਡਰ ਤਾਂ ਨਹੀਂ ਲੱਗਾ ਕਿਸੇ ਗੱਲ ਤੋਂ ਵੀ ਘਬਰਾਹਟ ਹੋਈ ਕਿਸੇ
ਨੋ ਨੋ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਲੱਗਾ, ਬਹੁਤ ਵਧੀਆ ਲੱਗਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.